ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਪਹਿਲਾਂ ਤੁਸੀਂ ਮੈਨੂੰ ਇਦਾਂ ਦੱਸਣਾ ਆਹ ਲਾਈਵ ਦੇਖ ਕੇ ਵੀ ਕੀ ਤੁਹਾਡੇ ਪਿੰਡ ਵਿੱਚ ਵੀ ਇਦਾਂ ਹੁੰਦਾ ਹੁੰਦਾ? ਸਾਡੇ ਪਿੰਡ ਜਿੱਦਾਂ ਅਸੀਂ ਨਿੱਕੇ ਹੁੰਦੇ ਤੋਂ ਦੇਖਦੇ ਆਂ ਵੀ ਇਹ ਜਿੱਦਾਂ ਮਤਲਬ ਅਹ ਅੱਜ ਦਿਨ ਦੀਵਾਲੀ ਦੇ ਇਦਾਂ ਕਰਦੇ ਹੁੰਦੇ ਆ ਵੀ ਜਿੱਥੇ ਵੀ ਜਿੱਦਾਂ ਸਿਵੇ ਆ ਜਾਂ ਜਿੱਥੇ ਗੁਰੂ ਘਰ ਆ ਜਾਂ ਜਿੱਥੇ ਜਗ- ਜਗ੍ਹਾ ਆ, ਉੱਥੇ ਸਾਰੇ ਜਿੱਦਾਂ ਦੀਵੇ ਜਗਾਉਂਦੇ ਹੁੰਦੇ, ਦੀਪਮਾਲਾ ਕਰਦੇ ਹੁੰਦੇ ਆ। ਤੇ ਮੈਂ ਤੁਹਾਨੂੰ ਥੋੜਾ ਝਲਕਾਰਾ ਦਿਖਾ ਦਿੰਦਾ। ਦੇਖੋ, ਆ ਇਦਾਂ ਦੀਵੇ ਰੱਖੇ ਆ ਆ ਸਾਰੇ ਜਿੱਥੇ ਆਪਾਂ ਘੜਾ ਭੰਨਦੇ ਹੁੰਦੇ ਉਹ ਸ- ਜਗ੍ਹਾ ਆ, ਸਿਵਿਆਂ ਦੇ ਵਿੱਚ ਆਪਾਂ ਖੜੇ ਆ। ਆ ਦੇਖੋ, ਆਹ ਮੋਟਰਸਾਈਕਲ ਮੋਟਰਸਾਈਕਲ ਆਈ ਜਾਂਦੇ ਆ। ਦੇਖੋ, ਆ ਮੋਟਰਸਾਈਕਲ, ਗੱਡੀਆਂ ਸਾਰੇ ਆ ਇਦਾਂ ਆਈ ਜਾਂਦੇ ਆ। ਤੇ ਇਧਰਲੇ ਪਾਸੇ ਨੂੰ ਵੀ ਤੁਹਾਨੂੰ ਦਿਖਾਲਦਾ ਤੇ ਤੁਸੀਂ ਦੱਸਣਾ ਵੀ ਤੁਹਾਡੇ ਪਿੰਡਾਂ 'ਚ ਵੀ ਇਦਾਂ ਹੁੰਦਾ। ਉਹ ਦੇਖੋ, ਆਂਟੀ ਵੀ ਬੈਠੀ, ਉਹ ਵੀ ਦੀਵੇ ਜਗਾ ਕੇ ਹਟੀ ਆ। ਇੱਧਰ ਅੰਕਲ ਆਇਆ, ਉਹ ਵੀ ਦੀਵੇ ਜਗਾ ਕੇ ਹਟਿਆ। ਇਹ ਅੰਕਲ, ਦੀਵੇ ਜਗਾਉਂਦੇ ਕਾਹਤੇ ਹੁੰਦੇ ਆ, ਪਤਾ ਤੁਹਾਨੂੰ?
ਇਹ ਪਰਮਾਤਮਾ ਨੂੰ ਪਤਾ।
ਵਾਹਿਗੁਰੂ। ਸ਼ੁਰੂ ਤੋਂ ਕਹਿੰਦੇ ਰੀਤ ਚੱਲੀ ਆਈ ਆ ਵਾਕਈ। ਉਧਰ ਵੀ। ਹਾਂਜੀ ਹਾਂਜੀ, ਕਿੱਦਾਂ ਕਿੱਦਾਂ ਜੀ?
ਮੈਂ ਕਿਹਾ ਠੰਡ ਪਵੇ ਉਹਨਾਂ ਨੂੰ, ਲੋਏ ਬੈਠਣ।
ਕੌਣ ਜੀ?
ਜਿਹੜੇ ਸਵਰਗਵਾਸ ਹੋਏ ਨੇ।
ਅੱਛਾ ਜੀ।
ਹਾਂ।
ਮੈਂ ਇਦਾਂ ਦੀਵੇ ਜਗਾਉਣ ਨਾਲ ਠੰਡ ਪੈਂਦੀ?
ਹੋਰ ਠੰਡ ਪੈਂਦੀ ਹੈ, ਪਿੱਛੇ ਨੂੰ ਠੰਡ ਪਾਉਂਦੇ ਨੇ।
ਠੀਕ ਹੈ ਜੀ। ਇਹ ਮਾਤਾ ਨੇ ਦੱਸਿਆ ਆਪਣੇ ਆਪਣੇ ਸਾਰਿਆਂ ਦਾ ਜਵਾਬ, ਸਾਰਿਆਂ ਦਾ ਵੱਖੋ ਵੱਖਰਾ ਹੋਣਾ, ਪਤਾ ਕਿਸੇ ਨੂੰ ਵੀ ਨਹੀਂ ਚੱਜ ਨਾਲ। ਜਿੱਦਾਂ ਅਸੀਂ ਤੁਰੇ ਹੁੰਦੇ ਉਦਾਂ ਹੀ ਤੁਰੇ ਹੁੰਦੇ। ਇੱਧਰ ਇਹਨੂੰ ਵੀਰ ਨੂੰ ਪੁੱਛਦੇ। ਇਹ ਇਹ ਵੀਰ, ਅੱਜ ਦੇ ਦਿਨ ਆਪਾਂ ਇਦਾਂ ਦੀਵੇ ਜਗਾਈਦੇ ਆ, ਕਾਹਤੇ ਜਗਾਈਦੇ, ਪਤਾ?
ਇਹ ਸਾਲ ਬਾਅਦ ਉਹਨਾਂ ਨੂੰ ਚਾਨਣ ਕਰਦੇ ਆ।
ਅੱਛਾ।
ਇਦਾਂ ਹਨੇਰੇ 'ਚ ਬਿਠਾਈ ਰੱਖਦੇ ਸਾਲ।
ਅੱਛਾ, ਠੀਕ ਹੈ, ਠੀਕ ਹੈ। ਹਰੇਕ ਦਾ ਜਵਾਬ ਵੱਖੋ ਵੱਖਰਾ ਹੋਣਾ। ਇੱਧਰ ਭਾ ਦੀਵੇ ਜਗਾਉਣ ਡਿਆ, ਇਹਨੂੰ ਪੁੱਛਦੇ। ਅਹ ਹਾਂ ਵੀਰੇ, ਦੀਵੇ ਕਾਹਤੇ ਜਗਾਈਦੇ ਆ?
ਤੇ ਸਾਡੇ ਤਾਂ ਪੂਰਵਜ ਜਗਾਉਂਦੇ ਆਏ ਸੀ ਕਿ ਸਾਨੂੰ ਪਤਾ ਵੀ ਅਸੀਂ ਵੀ ਦੀਵਾਲੀ ਦਾ ਸ਼ੁਭ ਦਿਨ ਕਰਕੇ ਜਗਾ ਦਈਦੇ ਆ।
ਹਾਂ, ਠੀਕ ਹੈ, ਦੀਪਮਾਲਾ ਕਰਦੇ ਆ ਨਾ। ਤੇ ਇੱਧਰ ਆਂਟੀ ਨੂੰ ਪਤਾ ਹੋਣਾ, ਆਂਟੀ ਨੂੰ ਪੁੱਛਦੇ ਆ। ਆਂਟੀ, ਇਹ ਦੀਵੇ ਜਿੱਦਾਂ ਮੰਨ ਲਓ ਕਾਹਤੇ ਜਗਾਉਂਦੇ ਹੁੰਦੇ ਆ?
ਦੀਵੇ ਦੁਨੀਆ ਦੇ ਵਿੱਚ ਚਾਨਣ, ਆਪਣੀ ਜ਼ਿੰਦਗੀ 'ਚ ਚਾਨਣ ਰਵੇ।
ਅੱਛਾ ਜੀ, ਉਹਦਾ ਪ੍ਰਤੀਕ ਆ ਅੱਜ ਦੀਵਾਲੀ ਵਾਲੇ ਦਿਨ, ਹਨਾ?
ਦੀਵਾਲੀ ਵਾਲੇ ਦਿਨ।
ਆਂਟੀ ਕਹਿੰਦੇ ਵੀ ਅੱਜ ਦੇ ਦਿਨ ਜਿੱਦਾਂ ਮੈਂ ਸੁਣਿਆ ਆ, ਸਾਡੀ ਦਾਦੀ ਵੀ ਦੱਸਦੀ ਹੁੰਦੀ ਵੀ ਅੱਜ ਦੇ ਦਿਨ ਜਿੱਦਾਂ ਮਤਲਬ ਜੇ ਇੱਕ ਵਾਰੀ ਰਾਮ ਕਹਿ ਲਓ ਜਾਂ ਇੱਕ ਵਾਰੀ ਵਾਹਿਗੁਰੂ ਕਹਿ ਲਓ, ਉਹਦਾ ਕ- ਫਲ ਕਈ ਗੁਣਾ ਵੱਧ ਮਿਲਦਾ, ਵਾਕਈ?
ਵਾਕਿਆ ਮਿਲਦਾ। ਅਹ ਪੂਜਾ ਪਾਠ ਦਾ ਬਹੁਤ ਮਹੱਤਵ ਹੈ ਇਸ ਦਿਨ ਦਾ, ਅੱਜ ਦਾ।
ਹਾਂਜੀ।
ਅੱਜ ਨੂੰ ਜਿਹੜੀ ਪੂਜਾ ਕੀਤੀ ਜਾਵੇ ਨਾ, ਤਾਂ ਉਹ ਦਸ ਗੁਣਾ ਫਲ ਦਿੰਦੀ ਆ।
ਠੀਕ ਹੈ ਜੀ। ਇਹ ਇਹ ਵਾਕਈ ਅਸੀਂ ਵੀ ਗੱਲ ਸੁਣੀ। ਇੱਧਰ ਇਹਨਾਂ ਨੂੰ ਪੁੱਛਦੇ ਆ। ਮਾਸਟਰ ਜੀ, ਇਹ- ਇਹ ਦੀਵੇ ਆਪਾਂ ਕਾਹਤੇ ਜਗਾਈਦੇ ਆ?
ਇਹਨਾਂ ਦੇ
ਅੱਜ ਦਾ ਆਪਾਂ ਦੀਵੇ ਜਗਾਈਦੇ, ਇਹਦਾ ਮ- ਜਿਹਦਾ ਮੇਨ ਮਕਸਦ ਕੀ ਹੁੰਦਾ?
ਇਹ ਆਪਾਂ ਨੂੰ ਇੰਨਾ ਨਹੀਂ ਪਤਾ, ਜਿਹੜੇ ਸਿਆਣਿਆਂ ਦੇ ਹੀ ਜਗਾਉਂਦੇ ਆ, ਜਿਹੜੇ ਆਪਣੇ
ਮਤਲਬ ਜਿੱਦਾਂ ਬਜ਼ੁਰਗ ਜਗਾਉਂਦੇ ਆ।
ਹਾਂ, ਜਿੱਦਾਂ ਰੀਤ ਚੱਲੀ ਆਈ ਹੈ ਨਾ।
ਹਾਂ, ਇੱਧਰ ਆਂਟੀ ਨੂੰ ਪੁੱਛਦੇ ਆ, ਉਹ ਬਾਬੇ ਨੂੰ ਪੁੱਛਦੇ, ਬਾਬੇ ਨੂੰ ਸ਼ਾਇਦ ਪਤਾ ਹੋਵੇ। ਆਂਟੀ, ਏਦਾਂ ਆਪਾਂ ਦੀਵੇ ਜਗਾਈਦੇ ਹੁੰਦੇ ਆ, ਇਹ ਕਾਹਤੇ ਜਗਾਉਂਦੇ ਹੁੰਦੇ ਆ?
ਪੁੱਤ, ਹੁਣ ਪੁਰਾਣੀਆਂ ਜਿਹੜੀਆਂ ਰੋਹ ਰੀਤਾਂ ਆਉਂਦੀਆਂ ਆ, ਦੀਵਾਲੀ ਨਿਆਣਿਆਂ ਦੀ ਸੁੱਖ ਮਨਾਉਂਦੇ ਆ ਆਪਾਂ, ਜਿਹੜੇ ਚੱਲ ਗਏ ਉਹਨਾਂ ਨੂੰ ਆਪਾਂ ਲੋ ਕਰਦੇ ਆ।
ਠੀਕ ਹੈ ਜੀ।
ਆਹ ਚੀਜ਼ਾਂ। ਹਾਂ ਪੁੱਤ, ਹੋਰ ਕਿੱਦਾਂ Monty?
ਹਾਂ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਤੁਹਾਨੂੰ ਚਾੜਤਾ ਫੇਸਬੁੱਕ ਤੇ ਜੀ।
ਇਹ ਸਾਡਾ ਸਾਰਾ ਪਿੰਡ ਹੈ ਜੀ। ਆ ਦੇਖੋ, ਸਾਰਿਆਂ ਦਾ ਤੇ ਪ੍ਰੇਮ ਏਦਾਂ ਹੀ ਆਪਣਾ। ਆ ਬਾਬਾ ਜੀ ਤੋਂ ਪੁੱਛਦੇ। ਬਾਬਾ ਜੀ, ਆਪਾਂ ਏਦਾਂ ਦੀਵੇ ਜਗਾਈਦੇ ਆ, ਇਹ ਦੀਵੇ ਕਾਹਤੇ ਜਗਾਈਦੇ ਹੁੰਦੇ ਆ?
ਜਿਹੜੇ ਆਪਣੇ ਬਜ਼ੁਰਗ
ਹਾਂਜੀ।
ਜਿਹੜੇ ਆਪਣੇ ਬਜ਼ੁਰਗ ਪੂਰੇ ਹੋ ਗਏ, ਆਪਣੇ ਚਲ ਗਏ, ਮਾਤਾ ਚਲ ਗਈ, ਬਾਪ ਚਲਾ ਗਿਆ, ਘਰ ਵਾਲੀ ਚਲ ਗਈ, ਉਹਨਾਂ ਦੀ ਯਾਦ ਵਿੱਚ ਦੀਵੇ ਜਗਾਉਂਦੇ ਆ।
ਹਾਂਜੀ।
ਤੇ ਕੋਈ ਤਾਂ ਆਪਣਾ ਦੀਵਾਲੀ ਸਮਝ ਕੇ ਵਜਾਉਂਦੇ ਆ, ਕੋਈ ਆਪਣੇ ਬੰਦੀ ਛੋੜ ਛੇਵੇਂ ਗੁਰੂ ਦੇ ਕਰਕੇ ਜਗਾਉਂਦੇ ਨਾਲ ਬਣਾਉਂਦੇ ਆ ਕੋਈ ਹੈ।
ਠੀਕ ਹੈ। ਹਾਂਜੀ, ਉਦੋਂ ਹਰੇਕ ਥਾਂ ਕਹਿੰਦੇ ਦੀਵੇ ਜਗਾਏ ਸੀਗੇ ਜਦੋਂ ਮਹਾਰਾਜ ਬਾਹਰ ਆਏ ਸੀ ਨਾ।
ਹਾਂ ਹਾਂ, ਉਹ ਉਹਨਾਂ ਨੇ ਜਦ ਉਹ ਛੱਡਿਆ, ਕਹਿੰਦਾ ਖੁਸ਼ੀ ਪਈ ਦੀਵੇ ਜਗਾਏ। ਇਹ ਹੁਣ ਜਦ ਆਪਣਾ ਰਾਮ ਵੈਸ਼ਨੂੰ ਆਏ, ਉਦੋਂ ਦੀਵੇ ਜਗਾਏ।
ਹਾਂ, ਹਿੰਦੂ ਭਰਾਵਾਂ ਨੇ ਉਦੋਂ ਜਗਾਏ ਆ। ਬਾਬਾ ਜੀ ਦੇਖਿਆ, ਇੱਕ ਗੱਲ ਤੁਸੀਂ ਦੇਖੀ, ਜਵਾਬ ਸਭ ਦਾ ਵੱਖੋ ਵੱਖਰਾ ਹੋਣਾ, ਸਭ ਨੇ ਵੱਖੋ ਵੱਖਰਾ ਜਵਾਬ ਦੇਣਾ। ਇੱਧਰ ਭਾਈ ਨੂੰ ਪੁੱਛਦੇ। ਭਾਜੀ, ਇਹ ਆਪਾਂ ਦੀਵੇ ਕਾਹਤੇ ਜਗਾਈਦੇ ਹੁੰਦੇ, ਪਤਾ ਤੁਹਾਨੂੰ?
ਭਗਵਾਨ ਰਾਮ ਜੀ ਅਯੁੱਧਿਆ ਤੋਂ ਰਾਵਣ ਨੂੰ ਜਿੱਤ ਕੇ ਆਉਂਦੇ ਵਾਪਸ,
ਤੇ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਹੈ ਨਾ।
ਉਹਦੇ ਨੇ ਖੁਸ਼ੀ ਦੀਵੇ ਜਗਾਉਂਦੇ।
ਹਾਂ, ਇੱਧਰ ਭਾਈ ਹੁਣਾਂ ਨੇ ਵੀ ਦੱਸਤਾ। ਇੱਧਰ ਦੇਖੋ, ਆ ਸਾਰੇ ਜਣੇ ਉਹ ਜਿੱਦਾਂ ਸਿਵੇ ਆ ਜਿੱਥੇ ਦਾਗ ਦਿੰਦੇ ਹੁੰਦੇ, ਤੇ ਉੱਧਰ ਵੀ ਜਗਾਉਂਦੇ ਆ ਸਾਰੇ। ਉਹ ਦੇਖੋ, ਤੁਹਾਨੂੰ ਥੋੜਾ ਦਿਖਾ ਦਿੰਦਾ। ਉਹ ਦੇਖੋ, ਆ ਭਾਈ ਨੂੰ ਪੁੱਛਦੇ। ਅੰਕਲ, ਇਹ ਦੀਵੇ ਆਪਾਂ ਕਾਹਤੇ ਜਗਾਉਂਦੇ ਹੁੰਦੇ ਆ?
ਇਹ ਪੁਰਾਣੀ ਰੀਤ ਰਿਵਾਜ ਤੁਰਿਆ ਆਉਂਦਾ, ਹੋਰ ਸਿਆਣਿਆਂ ਵਾਸਤੇ।
ਸਿਆਣਿਆਂ ਵਾਸਤੇ।
ਹਾਂ।
ਇਹ ਤੁਹਾਡੇ ਪਿੰਡ ਵੀ ਇਦਾਂ ਕਰਦੇ ਹੁੰਦੇ? ਇਹ ਮੈਂ ਤੁਹਾਨੂੰ ਪਤਾ ਕੀ ਗੱਲ ਆ, ਸਾਡਾ ਆਪ- ਆਪਸ ਵਿੱਚ ਪਿੰਡ ਵਿੱਚ ਤੇ ਪ੍ਰੇਮ ਬਹੁਤ ਆ। ਜਿੱਦਾਂ ਮਤਲਬ ਚਲੋ ਵੋਟਾਂ ਵਾਰੀ ਬੰਦੇ ਹੋ ਜਾਂਦੇ ਆ ਵੀ ਚਲੋ ਧੜੇ ਬਣ ਜਾਂਦੇ ਜਿੱਦਾਂ ਹਨਾ, ਬਾਅਦ ਚ ਫੇਰ ਉਦਾਂ ਹੀ ਹੋ ਜਾਂਦੇ ਆ। ਤੇ ਉਹਦੇ ਕਰਕੇ ਆ ਦੇਖੋ, ਇੱਕ ਵੀਰ ਹੋਰ ਆਇਆ, ਉਹਨਾਂ ਨੂੰ ਵੀ ਪੁੱਛਦੇ ਆ। ਜਵਾਬ ਸਭ ਦਾ ਵੱਖੋ ਵੱਖਰਾ ਹੋਣਾ। ਅੰਕਲ, ਸਤਿ ਸ੍ਰੀ ਅਕਾਲ ਜੀ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਅੰਕਲ, ਆਪਾਂ ਦੀਵੇ ਕਾਹਦੇ ਜਗਾਈਦੇ ਇਹ?
ਹੈ?
ਦੀਵੇ ਕਾਹਦੇ ਜਗਾਈਦੇ ਆ?
ਜਿਵੇਂ ਬਸ ਏਦਾਂ ਜਿੱਦਾਂ ਰੀਤ ਰਿਵਾਜ ਚੱਲੀ ਆ ਰਹੀ ਹੈ ਸ਼ੁਰੂ ਤੋਂ।
ਠੀਕ ਹੈ ਜੀ।
ਹੈ, ਏਦਾਂ ਹੀ ਅਸੀਂ ਚਲਾਈ ਜਾਂਦੇ ਹਾਂ।
ਠੀਕ ਹੈ ਜੀ।
ਹੋਰ ਸੁਣਾਓ?
ਰਾਹ ਦੀ ਤੇ ਚੱਲੀ ਆਈ ਹੈ, ਚੱਲੀ ਆਈ ਹੈ।
ਅ ਅ
ਭਗਵਾਨ ਰਾਮ ਜੋ ਅਯੁੱਧਿਆ ਤੋਂ ਉੱਥੋਂ ਜਿੱਤ ਕੇ ਆਏ।
ਉਹ ਆ ਜਿਹੜੇ ਜਗਾਉਂਦੇ ਇਹ ਤਾਂ ਰਾਹ ਨਹੀਂ ਕਿਹਾ।
ਅ
ਕਿਹੜੀ ਰੋਰੀ ਦਾ ਦੀਵੇ ਰਾਵਣ ਦੇ ਰਾਮਚੰਦਰ ਦੇ ਆਉਣ ਤੇ ਜਲਵਾਏ ਉਹਨੇ ਖੁਸ਼ੀ ਦੀ ਜਗਾਏ।
ਨਹੀਂ ਨਹੀਂ, ਜਿਹੜੇ ਸਿਵਿਆਂ 'ਚ ਜਗਾਉਂਦੇ ਆ,
ਹਾਂਜੀ ਹਾਂਜੀ।
ਰੋਹ ਦੀ ਥੋੜੀ ਹੈਗੀ ਹੈ।
ਜਿਹੜੇ ਘਰ ਆ ਉਹ ਆਪਾਂ ਜਗਾਉਂਦੇ ਹੈਗੇ ਰਾਮ।
ਇਹ ਬਜ਼ੁਰਗਾਂ ਵਾਸਤੇ ਜਿਹੜੇ ਜਿਹੜੇ ਆਪਣੇ।
ਇਹ ਤਾਂ ਬਜ਼ੁਰਗਾਂ ਵਾ। ਪਰ ਹੈ ਤਾਂ ਖੁਸ਼ੀ ਗਈ ਹੈ ਜੇ ਬਜ਼ੁਰਗ ਹੋਣ ਚਾਹੇ।
ਇਹ ਤੁਸੀਂ ਦੱਸੋ ਯਾਰ, ਇੰਨੇ ਜਿਹੜੇ ਦੇਖਣ ਦੇ, ਤੁਹਾਡੇ ਪਿੰਡ ਜਗਾਉਂਦੇ ਕਿ ਨਹੀਂ ਜਗਾਉਂਦੇ? ਸਾਡੇ ਤੇ ਸ਼ੁਰੂ ਤੋਂ ਜਗਾਉਂਦੇ ਆ। ਬਾਹਲੇ ਸਿਆਣੇ ਜਿਹੜੇ ਬੰਦੇ ਆ, ਉਹ ਥੋੜਾ ਲਾਈਵ ਤੋਂ ਦੂਰ ਰਹੀਓ, ਕਈਆਂ ਨੇ ਉਦਾਂ ਦੇ ਕਮੈਂਟ ਕਰਨ ਲੱਗ ਪੈਣੇ ਆ। ਤੇ ਇਹ ਉਦਾਂ ਤੁਹਾਨੂੰ ਇੱਕ ਚੀਜ਼ ਦਿਖਾ ਲਈ ਆ ਵੀ ਜਿਹੜਾ ਪਿੰਡਾਂ ਦਾ ਜਿਹਦਾ ਰਿਵਾਜ ਹੁੰਦਾ ਵੀ ਪਿੰਡਾਂ ਵਿੱਚ। ਉਹ ਦੇਖੋ, ਹੋਰ ਬਾਹਰ ਤੁਹਾਨੂੰ ਦਿਖਾਲਦਾ। ਹਜੇ ਤਾਂ ਰੱਛ ਪੈਣਾ ਸ਼ੁਰੂ ਹੋਇਆ, ਮਤਲਬ ਹੋਰ ਅੱਧੇ ਘੰਟੇ ਤਾਈਂ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੋਣੀ, ਪੂਰਾ ਐਨ ਰੱਛ। ਯਾਦਾਂ ਤਾਜ਼ੀਆਂ ਕਰਾ ਰਿਹਾ ਤੁਹਾਨੂੰ ਆਪਣੇ ਪਿੰਡ ਦੀਆਂ। ਜਿਹੜੇ ਬੰਦੇ ਬੈਠੇ ਆਪਣੇ ਬਾਹਰ, ਉਹ ਵੀ ਦੇਖ ਲੈਣਾ। ਦੇਖੋ, ਆ ਭਾਈ ਨੂੰ ਪੁੱਛਦੇ। ਭਾਈ, ਆਪਾਂ ਜਿੱਦਾਂ ਦੀਵੇ ਜਗਾਈਦੇ ਆ, ਗੁਰੂ ਘਰਾਂ ਵਿੱਚ ਜਗਾਈਦੇ ਆ ਤੇ ਜਾਂ ਮੰਦਰਾਂ ਵਿੱਚ ਜਾ ਕੇ ਜਗਾਉਂਦੇ ਆ ਜਿਹੜੇ ਹਿੰਦੂ ਵੀਰ ਆ, ਆਪਾਂ ਇੱਥੇ ਜਿੱਦਾਂ ਹੋਰ ਜਗ੍ਹਾ ਤੇ ਵੀ ਜਗਾਈਦੇ ਆ, ਆਪਣੇ ਸਿਵਿਆਂ ਵਿੱਚ ਵੀ ਜਗਾਈਦੇ, ਜਗਾਈਦੇ ਕਾਹਤੇ, ਇਹਦੇ ਮਗਰ ਮਕਸਦ ਕੀ ਹੁੰਦਾ?
ਇਹ ਜਗਾਈ ਦੇ ਦੇਖੋ, ਵੱਡਿਆਂ ਦੀ ਰੀਤ ਆ, ਵੱਡੇ ਵਡੇਰਿਆਂ ਨੂੰ ਮੰਨਣ ਦੀ, ਤੇ ਉਹ ਅਸੀਂ ਮੰਨਦੇ ਆ, ਯਾਦ ਕਰਦੇ
ਠੀਕ ਹੈ ਜੀ। ਅੱਜ ਦੇ ਦਿਨ ਉਹਨਾਂ ਨੂੰ ਚੇਤਾ ਕਰਦੇ ਆ।
ਹਾਂ।
ਦੇਖਿਆ, ਤੇ ਆਪਾਂ ਖੜੇ ਆ ਆਪਣੇ ਸਿਵਿਆਂ ਦੇ ਵਿੱਚ, ਉੱਥੇ ਦਾ ਤੁਹਾਨੂੰ ਇਹ ਦਿਖਾ ਲਿਆ ਦ੍ਰਿਸ਼। ਵੀ ਆਪਣਾ ਆਪਣਾ ਦੱਸੀ ਜਾਈਓ ਭਾਈ ਵੀ ਤੁਹਾਡੇ ਪਿੰਡ ਕੀ ਹਿਸਾਬ ਕਿਤਾਬ ਆ। ਸਾਡੇ ਤਾਂ ਹੁਣ ਦੇਖਿਓ ਰੌਣਕ ਮੇਲੇ, ਸੜਕ ਭਰੀਆਂ ਹੀ ਜਾਣੀਆਂ ਹੁਣ ਸਾਰੇ ਪਾਸੇ। ਸਾਰਿਆਂ ਨੇ ਆਪੋ ਆਪਣਾ ਅੱਜ ਦਿਨ ਜਿਹੜਾ ਉਹ ਦੀਵੇ ਜਗਾ ਕੇ, ਜਿੱਥੇ ਜਿੱਥੇ ਕਿਸੇ ਨੇ ਮੋਟਰ ਤੇ ਜਗਾਉਣਾ, ਕਿਸੇ ਨੇ ਆਪਣੇ ਖੂਹ ਤੇ ਜਗਾਉਣਾ, ਘਰਾਂ ਦੇ ਉੱਤੇ ਵੀ ਜਗਾਉਂਦੇ। ਉਹ ਤੇ ਚਲੋ ਸਾਰੇ ਪੰਜਾਬ ਵਿੱਚ ਹੀ ਜਗਾਉਂਦੇ ਆ, ਪਰ ਮੈਂ ਇਹ ਲਾਈਵ ਤਾਂ ਹੋਇਆ, ਮੈਂ ਪੁੱਛਣਾ ਚਾਹੁੰਦਾ ਸੀ ਵੀ ਕੀ ਇਹ ਇਹ ਸਾਰੇ ਪਿੰਡਾਂ ਵਿੱਚ ਹੀ ਇਦਾਂ ਕਰਦੇ ਆ ਵੀ ਜਿੱਦਾਂ ਸਾ- ਸਾਡੇ ਪਿੰਡ ਸ਼ੁਰੂ ਤੋਂ ਹੁੰਦਾ ਆ? ਉਹ ਗੱਲ ਪੁੱਛਣ ਲਈ ਆਪਾਂ ਤੁਹਾਨੂੰ ਬਈ ਚਲੋ ਇੱਕ ਨੌਲੇਜ ਦੀ ਗੱਲ ਵੀ ਆ, ਸਾਰਿਆਂ ਨੂੰ ਪਤਾ ਲੱਗ ਜਾਂਦਾ ਤੇ ਵੀ ਕੀ ਇਹ ਚੀਜ਼ ਸਾਰੇ ਪਾਸੇ ਹੁੰਦੀ ਹੈ। ਧੰਨਵਾਦ।